ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਕੀਤੇ ਜਾਣ ਅਤੇ ਵਿਰੋਧ ਕਰ ਰਹੇ ਆਪ ਲੀਡਰਾਂ ਦੇ ਚੁੱਕੇ ਜਾਣ ਤੇ ਮੁੱਖ ਵਿਰੋਧੀ ਧਿਰ ਕਾਂਗਰਸ ਦੇ ਲੁਧਿਆਣਾ ਤੋਂ ਐਮਪੀ ਰਵਨੀ ਸਿੰਘ ਮਿੱਟੂ ਹੋਰਾਂ ਨੂੰ ਗੋਡੇ-ਗੋਡੇ ਚਾਹ ਚੜਦਾ ਨਜ਼ਰ ਆਇਆ ਤੇ ਵਿਰੋਧੀ ਧਿਰ ਪੂਰੀ ਤਰ੍ਹਾਂ ਖੁਸ਼ ਹੁੰਦੀ ਹੋਈ ਦਿਖਾਈ ਦਿੱਤੀ ਹੈ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਐਮਪੀ ਰਵਨੀ ਸਿੰਘ ਮਿੱਟੂ ਹੋਰਾਂ ਦਾ ਵੱਡਾ ਬਿਆਨ ਆਇਆ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਵਾਰੀ ਆਪੋ ਆਪਣੀ ਕਦੇ ਪੰਜਾਬ ਦੀ ਵਿਰੋਧੀ ਧਿਰ ਦੇ ਲੀਡਰਾਂ ਨੂੰ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਦੇ ਸੀ ਤੇ ਬਦਲਾ ਦੇ ਰੂਪ ਦੇ ਵਿੱਚ ਗ੍ਰਿਫਤਾਰੀਆਂ ਇਹ ਆਪਣੀਆਂ ਉਪਲਬਧੀਆਂ ਗਣਵਾਉਂਦੇ ਸੀ ਬੜੀ ਸਿਆਸੀ ਉਠਲ-ਪੁਥਲ ਆ ਜਿਹੜਾ ਉਹ ਇਸ ਵੇਲੇ ਦਿੱਲੀ ਤੇ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਕਿਸ ਸਿਧਾਂਤਾਂ ਤੇ ਬਣ ਕੇ ਆਏ ਸੀ ਉਹਨਾਂ ਨੇ ਗੱਲ ਲੋਕਪਾਲ ਦੀ ਕੀਤੀ ਸੀ ਲੋਕਪਾਲ ਜਿਹੜਾ ਕਿ ਪੰਜਾਬ 'ਚ ਤਾਂ ਬੜਿਆ ਹੀ ਨਹੀਂ ਉਹਨਾਂ ਨੇ ਇੱਕ ਕਿਤਾਬ ਸਵਰਾਜ ਦੀ ਗੱਲ ਕੀਤੀ ਸੀ ਬੜੀਆਂ ਚੰਗੀਆਂ ਬਦਲਾਅ ਦੀ ਗੱਲ ਕੀਤੀ ਸੀ। ਇਮਾਨਦਾਰੀ ਦੀ ਗੁੜਤੀ ਦੇਣ ਦੀ ਗੱਲ ਕੀਤੀ ਸੀ। ਕਿਹਨਾਂ ਨੇ ਕੇਜਰੀਵਾਲ ਸਾਹਿਬ ਨੇ ਜਿਵੇਂ ਕਹਿੰਦੇ ਆ ਨਾ 바ਰੂ ਬਾਰੀ ਆਪਣੂੰ ਆਪਣੀ ਇਹ ਬਾਰੀ ਆ। ਤੁਸੀਂ ਉਸ ਵੇਲੇ ਭੁੱਲ ਗਏ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਪੰਜਾਬ 'ਚ ਤੁਸੀਂ ਆ ਬੋਰਡ ਲੱਗੇ ਦੇਖੇ ਹਰ ਕੋਨੇ-ਕੋਨੇ ਤੇ ਇਹਦੇ ਮੈਂ ਨੰਬਰ ਬਦਲ ਦਵਾਂ ਪਹਿਲਾਂ। ਆ ਤੁਸੀਂ ਸਾਰੇ ਪੰਜਾਬ ਦੇ ਵਿੱਚ ਪੰਜਾਬ ਕਰੋੜਾ ਰੁਪਏ ਦਾ ਭਰਿਆ ਵੀ ਅਸੀਂ ਕਰਪਸ਼ਨ ਫਰੀ ਕਰਨ ਲਈ 300 ਬੰਦਾ ਤੁਸੀਂ ਸਾਰੇ ਪੰਜਾਬ ਚਾ ਬੋਰਡ ਦੇਖਿਆ ਹੁਣ 300 ਬੰਦੇ ਅਸੀਂ ਫੜੇ ਤੇ ਇਹਨੂੰ ਮੈਂ ਠੀਕ ਕਰ ਦਵਾ ਤੇ ਇਹਨਾਂ ਨੂੰ ਇਹ ਕਮਾ ਵੀ ਜਿਹੜੇ ਆਪਣੇ ਬੋਰਡ ਨੇ ਉਹਨਾਂ ਦੇ ਅੱਗੇ 301 ਇਹਨੂੰ ਕੱਟ ਕੇ 300 ਨੂੰ 301 ਕਰ ਦੇਣ ਏ 301 ਕੇਜਰੀਵਾਲ ਸਾਹਿਬ ਦਾ 301 ਕੇਜਰੀਵਾਲ ਸਾਹਿਬ ਇਹਦੇ ਵਿੱਚ ਸ਼ਾਮਲ ਹੋ ਗਏ ਹੁਣ ਲਾ ਦਿਓ ਬੋਰਡ ਹੁਣ ਕੰਜੂਸੀ ਨਾ ਕਰ ਜਿਓ ਪੈਸੇ ਦੀ ਕਿਉਂਕਿ ਇਹ ਸ਼ਰਾਬ ਦੇ ਘਟਾਲੇ ਚ ਗਏ ਨੇ ਲਿਕਰ ਦੇ ਚ ਗਏ ਆ ਹੁਣ ਉਦੋਂ ਬਾਅਦ ਇਹ 301 ਦਾ 302 ਬਣਨਾ ਹੈ ਆ 302 ਨੰਬਰ ਵੀ ਵੜਾਏ 302 ਵਧੀਆ ਇਹ 302 ਕਿਦਾਂ ਬਣਨਾ ਹੈ ਕਿਉਂਕਿ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ ਉਹ ਤੇ ਨਾਲ ਉਹਨਾਂ ਦੇ ਫਾਈਨਾਂਸ ਮਿਨਿਸਟਰ ਜਿਹੜੇ ਨੇ ਜਿਨ੍ਹਾਂ ਕੋਲ ਐਕਸਾਈਜ਼ ਵਿਭਾਗ ਹੈ ਜਿਨ੍ਹਾਂ ਨੇ ਪਾਲਿਸੀ ਪਾਸ ਕੀਤੀ ਹੈ ਪੰਜਾਬ 'ਚ ਅਗਲੀ ਵਾਰੀ ਇਹਨਾਂ ਦੀ ਆਉਣੀ ਹੈ ਇਸ ਕਰਕੇ ਭਗਵੰਤ ਮਾਨ ਸਾਹਿਬ ਤੁਸੀਂ ਬੜੇ ਖੁਸ਼ ਹੁੰਦੇ ਸੀ ਬڑے ਚਾ ਮਨਾਉਂਦੇ ਸੀ ਵੀ ਫਲਾਨਾ ਸਿੱਟ ਤਾਂ ਮੈਂ ਜੇਲ੍ਹ ਚ ਫਲਾਨਾ ਸਿੱਟ ਤਾਂ ਮੈਂ ਜੇਲ੍ਹ ਚ ਫਲਾਨੇ ਐਨੇ ਮੰਤਰੀ ਜੇਲ੍ਹ ਚ ਮੈਂ ਸਿੱਟ ਤੇ ਕਾਂਗਰਸ ਦੇ ਐਨੇ ਐਮ ਐਲ ਏ ਸਿੱਟ ਤੇ ਮੈਂ ਉਸ ਛੋਟੇ ਪੱਧਰ ਤੇ ਜਾਣਾ ਨਹੀਂ ਚਾਹੁੰਦਾ ਅਸੀਂ ਤਾਂ ਲੋਕਾਂ ਖਾਤਰ ਆਵਾਜ਼ ਉਠਾਈ ਸੀ ਤੁਸੀਂ ਸਾਨੂੰ ਨਾਬਾ ਜੇਲ੍ਹ ਚ ਭੇਜਿਆ ਇਸ ਕਰਕੇ ਸਾਡਾ ਵੀ ਰੱਬ ਆ ਉਹ ਸਭ ਦੀ ਸੁਣਦਾ ਹਜੇ ਤਾਂ ਦੇਣੀ ਕੁਛ ਨਹੀਂ ਪਈ ਸੀ ਅਸੀਂ ਤਾਂ ਗਏ ਤੁਸੀਂ ਕਿਵੇਂ ਤਰੀਕਾ ਤੋਂ ਭੱਜੇ ਜਾ ਜਾ ਕਿਵੇਂ ਤੁਸੀਂ ਲੁਕੇ ਜਾ ਜਾ ਪਰ ਨਹੀਂ ਲੁਕ ਨਹੀਂ ਹੁੰਦਾ ਮੈਂ ਪੜ ਰਿਆ ਸੀ ਕਿੰਨੀਆਂ ਤਰੀਕਾਆਂ ਜਿਹੜੀਆਂ ਥੋਡੀਆਂ ਜਿਹੜੀਆਂ ਐ ਉਹ ਪਈਆਂ ਉਦੋਂ ਹੀ ਪਤਾ ਲੱਗਿਆ ਸੀ ਜਦੋਂ ਇੱਕ ਬਹੁਤ ਵੱਡਾ মিডিਆ ਦੇ ਪਤਾ ਲੱਗਿਆ ਵੀ ਕਿਸ ਤਰੀਕੇ ਦੀ ਜ਼ਿੰਦਗੀ ਕੇਜਰੀਵਾਲ ਸਾਹਿਬ ਜੋਣੀ ਪਸੰਦ ਕਰਦੇ ਆ ਕਿਸ ਤਰੀਕੇ ਦਾ ਮਹਿਲ ਉਹਨਾਂ ਨੇ ਉੱਥੇ ਉਸਾਰਿਆ ਤੇ ਉਹ ਪੈਸੇ ਕਿੱਥੋਂ ਲੁੱਟੇ ਗਏ ਪੰਜਾਬ 'ਚ ਪੰਜਾਬ ਦੇ ਲਿਕਰ ਪਾਲਿਸੀ ਤੋਂ ਇਸੇ ਤਰੀਕੇ ਨਾਲ 5000 ਕਰੋੜ ਰੁਪਇਆ ਲੁੱਟਿਆ ਸੇਮ ਪਾਲਿਸੀ ਉਹਨੇ ਲੈ ਕੇ ਆਈ ਰੇਤੇ ਦਾ ਪੈਸਾ ਰੀਅਲ ਸਟੇਟ ਉਹਨੇ ਵੱਡੇ ਤੋਂ ਵੱਡੇ ਕੋਲ ਕਲੋਨਾਈਜ਼ਰ ਨੇ ਜਿਹੜੇ ਉਹਨਾਂ ਤੋਂ ਪੈਸਾ ਲੁੱਟਿਆ ਤੇ ਅੱਜ ਇੱਕ ਗੱਲ ਮੈਂ ਨਾਲ ਪੈਸਾ ਤਾਂ ਲੁੱਟ ਕੇ ਲੈ ਗਏ ਪਰ ਹੁਣ ਜੇਲ੍ਹਾਂ ਵੀ ਇਹਨਾਂ ਨੂੰ ਦੇਖਣੀ ਐ ਚ ਪੈਣੀ ਐ ਹੁਣ ਉਹ ਮਹਿਲਾ ਚ ਰਹਿਣ ਵਾਲੀਆਂ ਆਤਾਂ ਤਬਦੀਲ ਕਰਨੀਆਂ ਪੈਣਗੀਆਂ ਜੇਲ੍ਹ ਚ ਰਹਿ ਕੇ ਗਿਜਣਾ ਆਦਤ ਪਾਉਣੀ ਪਊਗੀ ਵੀ ਜੇਲ੍ਹ ਚ ਕਿਵੇਂ ਰਹਿਣਾ ਤੇ ਦੂਜਾ ਜਿਹੜਾ ਬੇਟਾ ਬਣਿਆ ਹੋਇਆ ਸੀ ਜਿਹੜਾ ਅੱਜ ਗੱਲ ਹੋ ਰਹੀ ਆ ਜਿਹੜਾ ਇਹਨਾਂ ਦਾ ਪੁੱਤ ਬਣਿਆ ਸੀ ਰਾਗਬ ਚੱਡਾ ਤੇ ਸਾਰੇ ਮੈਂਬਰ ਪਾਰਲੀਮੈਂਟ ਅੱਜ ਜਿੰਨੇ ਇਹਨਾਂ ਦੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਬਣੇ ਆ ਬੋਲੇ ਅੱਛੀ ਨਹੀਂ ਕਿਸੇ ਨੇ ਕੀਤੀ ਕਿਉਂਕਿ ਸਾਰੇ ਬੜੇ ਤੋਂ ਬੜੇ ਕਾਰੋਬਾਰੀ ਇੰਡਸਟਰੀਸਟ ਸਭ ਸਭ ਦੀ ਜਨਮ ਕੁੰਡਲੀ ਬੀਜੇਪੀ ਕੋਲ ਨੇ ਕੀ ਕੀ ਕਰਦੇ ਆ ਤੇ ਰਾਗਵ ਚੱਡਾ ਉਹ ਪਹਿਲਾਂ ਹੀ ਡੀਲ ਕਰਕੇ ਬੀਜੇਪੀ ਵਾਲਿਆਂ ਨਾਲ ਸੈਟਿੰਗ ਕਰਕੇ ਨਹੀਂ ਤਾਂ ਉਹਦੇ ਉੱਤੇ ਜਲ ਬੋਰਡ ਦਾ ਐਡਾ ਬੜਾ ਸਕੈਂਡਲ ਚੱਲ ਰਿਹਾ ਉਹ ਕਿਵੇਂ ਭੱਜ ਸਕਦਾ ਸੀ ਤੇ ਝੂਠ ਬੋਲ ਰਿਹਾ ਕੱਲ ਉਹਨੇ ਆਪਣੇ ਫੇਸਬੁੱਕ ਤੇ ਪਹਿਲਾਂ ਇੱਕ ਦਿਨ ਪਹਿਲਾਂ ਪਾਤੀ ਮੈਂ ਅੱਖਾਂ ਦਾ ਇਲਾਜ ਕਰਾ ਰਿਹਾ ਹਾਂ ਤੇ ਕੱਲ ਉੱਥੇ ਦੋ ਮੈਂਬਰ ਪਾਰਲੀਮੈਂਟ ਐਡਾ ਬੱਚਾ ਏ ਅਪਰੇਸ਼ਨ ਕਹਿ ਕੇ ਕੱਲ ਉੱਥੇ ਮੈਂਬਰ ਪਾਰਲੀਮੈਂਟ ਦੋਆਂ ਦਾ ਕਾਰਡ ਪਾਇਆ ਏ ਵੀ ਮੈਂ ਦੇਖੋ ਜੀ ਮੈਂ ਵਿਜ਼ਿਟ ਕੀਤਾ ਏ ਪਾਰਲੀਮੈਂਟ ਬ੍ਰਿਟਿਸ਼ ਪਾਰਲੀਮੈਂਟ ਅੰਦਰ ਜਾ ਕੇ ਮੈਂ ਪ੍ਰਾਈਮ ਮਿਨਿਸਟਰ ਦੇ ਜਦੋਂ ਕੁਐਸਚਨ ਆਰ ਸੀ ਉਹ ਮੈਂ ਦੇਖਿਆ ਜੀ ਮੈਂ ਬੜਾ ਖੁਸ਼ ਹਾਂ ਤੇ ਉਹ ਆਪਣੀ ਪਿਕਚਰ ਸ਼ੇਅਰ ਕੀਤੀ ਆ ਐਂ ਹੁੰਦਾ ਏ ਬੜੇ ਬੜੇ ਛੱਡ ਜਾਂਦੇ ਆ ਅੱਜ ਕੇਜਰੀਵਾਲ ਸਾਹਿਬ ਲੱਗਿਆ ਨਾ ਪਤਾ ਜੀ ਪੁੱਤ ਵੀ ਛੱਡ ਗਿਆ ਤੁਹਾਡਾ ਸੋ ਕਾਲਡ ਅੱਜ ਬਾਕੀ ਵਰਕਰ ਨੇ ਜਿਹੜੇ ਉਹ ਤਾਂ ਵਿਚਾਰੇ ਸੜਕਾਂ ਤੇ ਅੱਜ ਫਿਰ ਵੀ ਦਿਖ ਰਹੇ ਆ ਦਿੱਲੀ 'ਚ ਪਰ ਜਿਹੜੇ ਪੁੱਤ ਬਣੇ ਸੀ ਸਭ ਤੋਂ ਪਹਿਲਾਂ ਹੀ ਉਹਨਾਂ ਨੂੰ ਪਤਾ ਸੀ ਕਿਉਂਕਿ ਸੈਟਿੰਗ ਸੀ ਉਹ ਪਹਿਲਾਂ ਹੀ ਮਹੀਨਾ ਹੈ ਜਿਹੜਾ ਮੈਂ ਤੁਹਾਨੂੰ ਪਹਿਲੇ ਦਿਨ ਕਹਿਤਾ ਸੀ ਵੀ ਭੱਜ ਗਿਆ ਪੈਸੇ ਲੈ ਕੇ ਪਰੰਤਰ ਹੋ ਗਿਆ ਪਰ ਕਿੰਨੇ ਦਿਨ ਉਹ ਵੀ ਪਿੱਛਾ ਕਰਾਂਗੇ ਤੇ ਜਿਹੜੇ ਉਰੇ ਪੰਜਾਬ ਵਾਲਿਆਂ ਨੇ ਅਸੀਂ ਤਾਂ ਲੋਕਾਂ ਦੇ ਖਾਤਰ ਜੇਲ੍ਹ ਭੇਜੀ ਸੀ ਨਾ ਹੁਣ ਤਿਆਰੀ ਕਰ ਲਓ ਪੁੱਠਾ ਚੱਕਰ ਸ਼ੁਰੂ ਹੋ ਗਏ ਘੜੀਆਂ ਚਲਦੀ ਜਾਂਦੀ ਇਹ ਪਾਪ ਦਾ ਘੜਾ ਭਰ ਗਿਆ ਤੇ ਹੁਣ ਪੰਜਾਬ ਵਾਲਿਓ ਜਿਵੇਂ ਮੈਂ ਦੱਸਿਆ 302 ਨੰਬਰ ਥੋੜਾ ਏ ਤੁਸੀਂ ਸਾਰੀ ਕੈਬਨਟ ਆਪਣੀ ਆਪਣੀ ਤਿਆਰੀ ਕਰੋ ਤੇ ਭਗਵੰਤ ਮਾਨ ਸਾਹਿਬ ਤਾਂ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਕਿੱਥੇ ਨੇ ਦਿਖੇ ਹੀ ਨਹੀਂ ਜਿਹੜੇ ਕੇਜਰੀਵਾਲ ਸਾਹਿਬ ਕੇਜਰੀਵਾਲ ਸਾਹਿਬ ਕਰਦੇ ਸੀ ਇਹ ਤਾਂ ਪਤਾ ਹੀ ਆ ਇਹ ਤਾਂ ਪਤਾ ਹੀ ਆ ਜਦੋਂ ਮਾੜਾ ਟਾਈਮ ਆਉਂਦਾ ਫਿਰ ਕੋਈ ਨਹੀਂ ਨਾਲ ਰਹਿੰਦਾ ਇਹ ਸ਼ੁਰੂਆਤ ਹੋ ਗਈ ਆ ਮੈਂ ਕੋਈ ਖੁਸ਼ੀ ਨਹੀਂ ਮਨਾਉਂਦਾ ਅਸੀਂ ਸਭ ਮਾੜੇ ਚੰਗੇ ਸਮੇਂ ਦੇਖੇ ਆ ਪਰ ਤੁਹਾਨੂੰ ਬੜਾ ਸਮਝਾਉਂਦੇ ਸੀ ਤੁਹਾਨੂੰ ਬੜਾ ਸਮਝਾਉਂਦੇ ਸੀ ਵੀ ਸਮਝ ਜੋ ਸਮਝ ਜੋ ਲੋਕਾਂ ਨੇ ਯਾਰ ਇੱਕ ਬਦਲਾਅ ਕੀਤਾ ਹੈ ਲੋਕਾਂ ਨੇ ਬੜੀ ਚਾਹ ਨਾਲ ਤੁਹਾਨੂੰ ਬਣਾਇਆ ਹੈ ਤੁਸੀਂ ਵੀ ਇੱਕ ਨੰਬਰ ਦੇ ਪਹਿਲਾਂ ਤੁਸੀਂ ਪੋਲੀਟੀਕਲ ਬੰਦਿਆਂ ਨੂੰ ਦੇਖਦੇ ਸੀ ਵੀ ਕੋਈ ਜੇਲ੍ਹ ਚਲਾ ਗਿਆ ਕ腐ਸ਼ਨ ਪਰ ਜਿਹੜਾ ਬੰਦਾ ਇਸ ਗੱਲ ਤੇ ਪਾਰਟੀ ਜੀ ਨੇ ਬਣਾਈ ਹੋਵੇ ਅੱਜ ਜਦੋਂ ਉਹਨੂੰ ਦੇਖ ਰਿਆਂ ਵੀ ਉਹ ਈਡੀ ਤੋਂ ਕਿਵੇਂ ਭੱਜਦਾ ਰਿਹਾ ਕਿਵੇਂ ਮੂੰਹ ਲਕੋ ਕੇ ਭੱਜਦਾ ਰਿਹਾ ਤੇ ਰਾਤ ਦੇ ਹਨੇਰੇ 'ਚ ਕੱਲ ਜੇ ਇਹ ਜਾਣਾ ਪਿਆ ਤੇ ਫਿਰ ਐ ਬੈਠੇ ਸੀ ਹੱਥ ਜੋੜੀ ਚਲੋ ਫਿਰ ਵੀ ਮੈਂ ਅਸੀਂ ਤਾਂ ਕਹਿੰਦੇ ਆ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਨੂੰ ਵਿੱਚੋਂ ਸਿਹਤ ਦੇਵੇ ਹੁਣੇ ਤਾਕਤ ਵੀ ਦੇਵੇ ਇਹਨਾਂ ਨੂੰ ਵੀ ਇਹ ਸਹਿ ਸਕਣ ਗੇਲਜ ਇਹਨਾਂ ਨੂੰ ਹਿੰਮਤ ਮਿਲੇ ਪਰ ਲੋਕਾਂ ਦਾ ਜੋ ਵਿਸ਼ਵਾਸ ਤੁਹਾਡੇ ਤੇ ਸੀ ਉਹ ਤੁਸੀਂ ਉਹ ਲੋਕਾਂ ਨੂੰ ਤੁਸੀਂ ਵਰਤਿਆ ਉਹ ਲੋਕਾਂ ਦਾ ਤੁਸੀਂ ਵਿਸ਼ਵਾਸ ਵਰਤਿਆ ਤੁਸੀਂ ਮੈਂ ਸਮਝਦਾ ਲੋਕ ਤੁਹਾਨੂੰ ਹੁਣ ਮਾਫ ਨਹੀਂ ਕਰਨਗੇ ਤੋਂ ਡਰਾਮਾ ਬੰਦ ਕਰੋ ਜਿਹੜੇ ਮੰਤਰੀ ਇੱਥੋਂ ਜਾ ਕੇ ਦਿਖਾ ਰਹੇ ਆ ਜੇਲਾਂ ਚ ਵੀ ਹਜੇ ਵੀ ਨੇੜੇ ਲੱਗ ਜੀਏ ਹਜੇ ਵੀ ਨੇੜੇ ਲੱਗ ਜੀਏ ਗੱਡੀਆਂ ਭਜਾ ਰਹੇ ਆ ਦਿੱਲੀ ਵੱਲ ਨੂੰ ਤੁਸੀਂ ਤਾਂ ਕਹਿੰਦੇ ਦਿੱਲੀ ਨਾਲ ਸਾਡੀ ਕੋਈ ਸਿਆਸਤ ਨਹੀਂ ਚੱਲਣੀ ਹੁਣ ਦਿੱਲੀ ਤੁਸੀਂ ਕੀ ਕਰ ਰਹੇ ਹੋ ਪਰ ਜਿਹੜੀ ਗੱਲ ਸੀ ਉਹ ਸਾਰੀ ਨੰਗੀ ਹੋਊਗੀ ਹਜੇ ਦਿੱਲੀ ਚ ਤਾਂ ਤੁਹਾਡੇ ਕੰਟਰੋਲ ਸੀ ਸੈਂਟਰ ਗਵਰਨਮੈਂਟ ਦਾ ਤੁਸੀਂ ਘੱਟ ਲੁੱਟ ਮਚਾਈ ਸੀ ਪਰ ਜੋ ਪੰਜਾਬ ਚ ਤੁਸੀਂ 2 ਸਾਲ ਚ ਲੁੱਟ ਮਚਾਈ ਆ ਤੁਸੀਂ ਇਸ ਤਰੀਕੇ ਨਾਲ ਤੁਸੀਂ ਤਾਂ ਤੁਸੀਂ ਤਾਂ ਇੱਕ ਮਾਡਲ ਦਿੰਦੇ ਸੀ ਉੱਥੇ ਬੈਠ ਕੇ ਉਰੇ ਆਪ ਉਹ ਇੱਕ ਇੱਕ ਆਫੀਸਰ ਤੁਹਾਡੇ ਇਸ਼ਾਰੇ ਤੇ ਲੱਗਦਾ ਸੀ ਤੁਸੀਂ ਇੱਕ ਇੱਕ ਮਾਡਲ ਦੇਣਾ ਚਾਹੁੰਦੇ ਸੀ ਪੰਜਾਬ ਚ ਕੇਜਰੀਵਾਲ ਮਾਡਲ ਵੀ ਮੈਂ ਉੱਥੇ ਤਾਂ ਮੇਰੀ ਸਰਕਾਰ ਨਹੀਂ ਗਈ ਪੂਰੀ ਪੰਜਾਬ ਚ ਮੈਂ ਤੇ ਉਰੇ ਦੇਖੋ ਕਿਸ ਤਰੀਕੇ ਨਾਲ ਲੁੱਟ ਮਚ ਰਹੀ ਹੈ ਇਹ ਸਰਗਨਾ ਤੁਸੀਂ ਉਹਦੇ ਜੇ ਭਗਵੰਤ ਮਾਨ ਸਾਹਿਬ ਤੁਸੀਂ ਇਹ ਨਾ ਮਗਰ ਲੱਗ ਕੇ ਪੰਜਾਬ ਨੂੰ ਲਟਾਤਾ ਪੰਜਾਬ ਇਹਨਾਂ ਦੇ ਹਵਾਲੇ ਕਰਤਾ। ਵੀ ਲੁੱਟੋ। ਪੱਟੀ ਬਨ ਕੇ ਨਹੀਂ ਸਰਦਾ ਤੁਸੀਂ ਪੱਟੀ ਬਨ ਲਈ ਆਪਣੀ ਅੱਖ ਤੇ। ਉਨੇ ਹੀ ਹਿੱਸੇਦਾਰ ਮੰਨੇ ਜਾਓਗੇ। ਉਨੇ ਹੀ ਹਿੱਸੇਦਾਰ ਮੰਨੇ ਜਾਓਗੇ ਜਿੰਨੇ ਕੇਜਰੀਵਾਲ ਹੋਣੇ ਆ। ਉਹ ਤਾਂ ਬਾਹਰਲੇ ਸੀ। ਲੈ ਗਏ ਲੁੱਟ ਕੇ। ਤੁਸੀਂ ਤਾਂ ਪੰਜਾਬ ਦੇ ਸੀ। ਤੁਸੀਂ ਕਿਉਂ ਭਾਗੀਦਾਰੀ ਬਣੇ? ਇਹਦਾ ਸਵਾਲ ਹੁਣ ਸ਼ੁਰੂਆਤ ਕੱਲ ਤੋਂ ਹੋ ਗਈ ਆ। ਇਹਨੇ ਪੂਰੀ ਕਿਤਾਬ ਤੁਹਾਡੇ ਤੇ ਲਿਖੀ ਜਾਊਗੀ ਵੀ ਕਿਵੇਂ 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 ਤੁਸੀਂ ਇਸ ਪੰਜਾਬ ਨੂੰ ਬਰਬਾਦ ਕੀਤਾ ਕੇਜਰੀਵਾਲ ਮਗਰ ਤੇ ਕੇਜਰੀਵਾਲ ਸਾਹਿਬ ਤੁਸੀਂ ਵੀ ਕਿਤਾਬਾਂ ਜਿਹੜੀਆਂ ਲਿਖਣੀਆਂ ਜੇਲਾਂ ਚ ਸ਼ੁਰੂ ਕਰ ਦੋ ਕੀ ਸੱਚ ਉਹ ਲਿਖਣਾ ਸ਼ੁਰੂ ਕਰੋ ਧੰਨਵਾਦ ਬਿੱਟੂ ਨੇ ਕਿਹਾ ਕਿ ਆਪ ਨੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਤੋੜਿਆ ਹੈ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਅਰਵਿੰਦ ਕੇਜਰੀਵਾਲ ਨੂੰ ਅਤੇ ਭਗਵੰਤ ਮਾਨ ਹੋਰਾਂ ਨੂੰ ਕਦੇ ਵੀ ਮੁਆਫ ਨਹੀਂ ਕਰਨਗੇ ਹਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ